ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਵਿੱਕੀ ਤੇ ਪ੍ਰੀਤ, ਸੰਦੀਪ ਤੇ ਕਵਲ ਸਾਰੇ ਜਣੇ ਸਰਪੰਚ ਦੇ ਘਰ ਗਏ ਸੀ ਤੇ ਉਹਨਾਂ ਨੇ ਬੇਬੇ ਬਾਪੂ ਨੂੰ ਵਾਪਸ ਲੈ ਕੇ ਆਉਣ ਲਈ ਬਹੁਤ ਹੀ ਜ਼ਿਆਦਾ ਤਰਲੇ ਮਿੰਨਤਾਂ ਕੀਤੀਆਂ। ਉਹਨਾਂ ਦੀ ਇਹ ਹਾਲਤ ਦੇਖ ਕੇ ਤਰਸ ਵੀ ਬਹੁਤ ਜ਼ਿਆਦਾ ਆ ਰਿਹਾ ਸੀ। ਪਰ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ ਕਿ ਬੇਬੇ ਬਾਪੂ ਜਿਹੜੇ ਪਾਲੀ ਦੇ ਨਾਲ ਚਲੇ ਗਏ ਸੀ, ਉਹ ਕਿੱਥੇ ਸੀ, ਕੀ ਕਰ ਰਹੇ ਹਨ ਤੇ ਕੀ ਉਹ ਵਿੱਕੀ ਦੇ ਕਹਿਣ ਤੇ ਘਰ ਵਾਪਸ ਆਉਣਗੇ ਜਾਂ ਨਹੀਂ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਬੇਬੇ ਬਾਪੂ ਪਾਲੀ ਦੇ ਨਾਲ ਚਲੇ ਗਏ ਸੀ, ਪਰ ਉਹਨਾਂ ਨੇ ਅਮਰੀਕਾ ਜਾਣ ਦਾ ਇਰਾਦਾ ਬਦਲ ਦਿੱਤਾ। ਉਹ ਅਮਰੀਕਾ ਨਹੀਂ ਗਏ। ਉਹ ਆਪਣੇ ਕਿਸੇ ਲਾਗਲੇ ਪਿੰਡ ਵਿੱਚ ਇੱਕ ਛੋਟੇ ਜਿਹੇ ਘਰ ਵਿੱਚ ਦੋਨੋਂ ਜਣੇ ਬਹੁਤ ਹੀ ਖੁਸ਼ੀ ਨਾਲ ਰਹਿ ਰਹੇ ਨੇ। ਉੱਥੇ ਉਹ ਬਹੁਤ ਖੁਸ਼ ਨੇ। ਬਾਪੂ ਜੀ ਤੇ ਬੇਬੇ ਜੀ ਉੱਥੇ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਨ। ਉਹ ਸੋਚਦੇ ਹਨ ਕਿ ਅਸੀਂ ਦੋਨੋਂ ਜਿੰਨੀ ਜ਼ਿੰਦਗੀ ਬਚੀ ਹੈ, ਇੱਕ ਦੂਜੇ ਦੇ ਸਹਾਰੇ ਇੱਥੇ ਕੱਟ ਲੈਂਦੇ ਹਾਂ ਤੇ ਸਾਡੇ ਬੱਚੇ ਆਪਣੇ ਘਰ ਖੁਸ਼ ਰਹਿਣ। ਤੁਹਾਨੂੰ ਪਤਾ ਹੀ ਹੈ ਕਿ ਮਾਂ-ਬਾਪ ਹਮੇਸ਼ਾ ਹੀ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਹਮੇਸ਼ਾ ਖੁਸ਼ ਰਹਿਣ। ਇਸ ਕਰਕੇ ਉਹ ਉਹਨਾਂ ਤੋਂ ਦੂਰ ਚਲੇ ਗਏ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਜੀ ਰਹੇ ਹਨ। ਪਰ ਇਹੋ ਜਿਹਾ ਕੀ ਹੋਇਆ ਕਿ ਬਾਪੂ ਜੀ ਨੂੰ ਆਪਣਾ ਇਹ ਫੈਸਲਾ ਬਦਲਣਾ ਪੈ ਸਕਦਾ ਹੈ? ਜੀ ਹਾਂ, ਵਿੱਕੀ ਹੁਣ ਬਹੁਤ ਜ਼ਿਆਦਾ ਉਦਾਸ ਤੇ ਬਿਮਾਰ ਰਹਿਣ ਲੱਗ ਗਿਆ ਹੈ। ਉਸ ਨੇ ਬੇਬੇ ਬਾਪੂ ਦੇ ਜਾਣ ਦਾ ਗਮ ਇੰਨਾ ਜ਼ਿਆਦਾ ਆਪਣੇ ਦਿਲ ਤੇ ਲਗਾ ਲਿਆ ਹੈ ਕਿ ਉਸ ਤੋਂ ਬਰਦਾਸ਼ਤ ਨਹੀਂ ਹੋ ਪਾ ਰਿਹਾ। ਦਿਨੋਂ ਦਿਨ ਉਸ ਦੀ ਸਿਹਤ ਕਮਜ਼ੋਰ ਹੋਣ ਲੱਗ ਗਈ ਹੈ। ਇਸ ਗੱਲ ਦਾ ਪਤਾ ਜਦੋਂ ਬੇਬੇ ਬਾਪੂ ਨੂੰ ਲੱਗਦਾ ਹੈ ਤਾਂ ਉਹ ਸੋਚਣ ਲੱਗ ਜਾਂਦੇ ਹਨ ਕਿ ਹੁਣ ਅਸੀਂ ਕੀ ਕਰੀਏ, ਕਿ ਅਸੀਂ ਆਪਣੀ ਔਲਾਦ ਨੂੰ ਇਕੱਲੇ ਤਾਂ ਛੱਡ ਕੇ ਆਏ ਸੀ ਤਾਂ ਕਿ ਉਹ ਆਰਾਮ ਨਾਲ ਖੁਸ਼ ਰਹਿ ਸਕਣ, ਪਰ ਜੇ ਉਹ ਸਾਡੇ ਬਿਨਾਂ ਐਦਾਂ ਬਿਮਾਰ ਰਹਿਣ ਲੱਗ ਗਏ ਤਾਂ ਕਿਵੇਂ ਕੀ ਹੋਏਗਾ। ਵਿੱਕੀ ਦੀ ਹਾਲਤ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ। ਉਹ ਬੇਬੇ ਬਾਪੂ ਨੂੰ ਮਿਲਣਾ ਚਾਹੁੰਦਾ ਹੈ। ਬਾਪੂ ਜੀ ਸੋਚਦੇ ਹਨ ਕਿ ਹੁਣ ਅੱਗੇ ਕੀ ਕੀਤਾ ਜਾਵੇ। ਅੱਗੇ ਆਉਣ ਵਾਲੀ ਵੀਡੀਓ 'ਚ ਅਸੀਂ ਦੱਸਦੇ ਹਾਂ ਕਿ ਬਾਪੂ ਜੀ ਜਾਣਗੇ ਜਾਂ ਨਹੀਂ ਜਾਣਗੇ। ਧੰਨਵਾਦ।